ਜਦੋਂ ਤੋਂ ਹਰਦੀਪ ਸਿੰਘ dimpydhillon ਨੇ ਫੈਸਲਾ ਕੀਤਾ ਕਿ ਉਹ aamaadmiparty ਦੇ ਵੱਲ ਜਾਣਗੇ, ਉਸ ਤੋਂ ਬਾਅਦ ਹੀ ਚਰਚਾਵਾਂ ਛਿੜ ਗਈਆਂ, ਕਿਉਂਕਿ ਇੱਕ ਪਾਸੇ aamaadmiparty ਦਾ ਅੰਦਰੂਨ ਵਿਰੋਧ ਸ਼ੁਰੂ ਹੋ ਗਿਆ ਤੇ ਦੂਜੇ ਪਾਸੇ ਹਰਦੀਪ ਸਿੰਘ dimpydhillon ਨੂੰ ਲੈ ਕੇ ਕਿਆਸਰਾਈਆਂ ਦਾ ਮਾਹੌਲ ਵੀ ਤੇਜ਼ ਹੋ ਗਿਆ। aamaadmiparty ਦੇ ਲੀਡਰ ਜਿਹੜੇ ਗਿੱਦੜਬਾਹਾ ਤੋਂ ਨੇ, ਉਹ ਹਰਦੀਪ ਸਿੰਘ dimpydhillon ਨੂੰ ਐਕਸੈਪਟ ਨਹੀਂ ਕਰ ਰਹੇ। ਇਹ ਕੁਝ ਤਸਵੀਰਾਂ ਦੇ ਵਿੱਚ ਨਜ਼ਰ ਆਇਆ ਹੈ, ਕੁਝ ਖਬਰਾਂ ਦੇ ਵਿੱਚ ਨਜ਼ਰ ਆਇਆ, ਜਿਸ ਤੋਂ ਬਾਅਦ ਹੁਣ ਇਹ ਚੀਜ਼ ਸਾਹਮਣੇ ਆਉਣ ਲੱਗ ਗਈ ਹੈ ਕਿ ਹਰਦੀਪ ਸਿੰਘ dimpydhillon ਸ਼੍ਰੋਮਣੀ akalidal ਦੇ ਵਿੱਚ ਵਾਪਸ ਜਾ ਸਕਦੇ ਨੇ। ਪ੍ਰਮਾਣ ਕੋਈ ਨਹੀਂ ਹੈ, ਕਿਆਸਰਾਈਆਂ ਨੇ, ਕਿਆਸਰਾਈਆਂ ਦਾ ਮਾਹੌਲ ਗਰਮ ਹੈ। ਜਦੋਂ ਅਜੇ ਕੋਈ ਪਾਰਟੀ ਜੁਆਇਨ ਨਹੀਂ ਕੀਤੀ, ਇਸ ਸੂਰਤ ਦੇ ਵਿੱਚ ਕਿੱਧਰ ਵੱਲ ਨੂੰ ਹਰਦੀਪ ਸਿੰਘ dimpydhillon ਜਾਂਦੇ ਨੇ, ਚਰਚੇ ਇਹਦੇ ਬਣੇ ਹੋਏ ਨੇ। ਹਰਦੀਪ ਸਿੰਘ dimpydhillon ਜਿਹੜੇ ਨੇ ਉਹ aamaadmiparty ਦੇ ਵਿੱਚ ਆਉਣ ਨੂੰ ਤਾਂ ਤਿਆਰ ਨੇ, ਇਹ ਤਾਂ ਸਮਝ ਆ ਰਿਹਾ, ਪਰ ਦੂਜੇ ਪਾਸੇ ਚਰਚਾਵਾਂ ਨੇ ਕਿ aamaadmiparty ਉਹਨਾਂ ਨੂੰ ਐਕਸੈਪਟ ਸ਼ਾਇਦ ਨਾ ਕਰੇ ਜਾਂ aamaadmiparty ਦੇ ਲੀਡਰ ਉਹਨਾਂ ਨੂੰ ਐਕਸੈਪਟ ਨਾ ਕਰਨ। ਇਸ ਸੂਰਤ ਦੇ ਵਿੱਚ ਹਰਦੀਪ ਸਿੰਘ dimpydhillon ਦੇ ਕੋਲ akalidal ਦਾ ਪੱਲਾ ਜਿਹੜਾ ਉਹ ਬਚਦਾ। akalidal ਦੇ ਵਿੱਚ ਕਹਿੰਦੇ ਹਰਦੀਪ ਸਿੰਘ dimpydhillon ਸ਼ਾਇਦ ਘਰ ਵਾਪਸੀ ਕਰ ਸਕਦੇ ਨੇ ਜੇ ਉਹਨਾਂ ਦੀ ਦਾਲ aamaadmiparty ਦੇ ਵਿੱਚ ਨਾ ਗਲੀ ਤਾਂ, ਕਿਉਂਕਿ ਹਰਦੀਪ ਸਿੰਘ dimpydhillon ਦੀ ਗੱਲਾਂ ਤੋਂ ਵੀ ਸਾਫ਼ ਪਤਾ ਲੱਗ ਰਿਹਾ ਸੀ ਕਿ ਉਹ ਚੋਣ ਲੜਨਾ ਚਾਹੁੰਦੇ ਨੇ। ਉਹ ਚੋਣ ਲੜਨ ਦੀ ਸੂਰਤ ਦੇ ਵਿੱਚ ਥੋੜੇ ਅਨਸ਼ੋਰ ਸੀ ਜਾਂ ਉਹਨਾਂ ਨੂੰ ਐਂ ਲੱਗਿਆ ਕਿ ਪਾਰਟੀ ਅਨਸ਼ੋਰ ਹੈ, ਜਿਸ ਵਾਸਤੇ ਉਹਨਾਂ ਨੇ ਜ਼ਿਆਦਾ ਮਨਮੁਟਾਵ ਪੈਦਾ ਨਹੀਂ ਕੀਤਾ ਔਰ ਪਾਰਟੀ ਤੋਂ ਲਹਿਦਾ ਹੋ ਗਏ। ਪਰ ਇਸ ਦੇ ਬਾਵਜੂਦ ਜਦੋਂ ਜੇ aamaadmiparty ਉਹਨਾਂ ਨੂੰ ਐਕਸੈਪਟ ਨਹੀਂ ਕਰਦੀ ਤਾਂ ਹਰਦੀਪ ਸਿੰਘ dimpydhillon ਕੀ akalidal ਦੇ ਵਿੱਚ ਵਾਪਸ ਚਲ ਜਾਣਗੇ? ਕੀ ਸੁਖਬੀਰ ਸਿੰਘ ਬਾਦਲ ਦਾ ਪੱਕਾ ਦੋਸਤ ਮੰਨੇ ਜਾਣ ਵਾਲੇ ਹਰਦੀਪ ਸਿੰਘ dimpydhillon akalidal 'ਚ ਵਾਪਸ ਜਾ ਕੇ akalidal ਦੀ ਟਿਕਟ ਤੋਂ ਚੋਣ ਲੜਨਗੇ? ਸਵਾਲ ਤਾਂ ਬੇਹੱਦ ਖੜੇ ਹੋ ਰਹੇ ਨੇ, ਪਰ ਆਉਂਦੇ ਸਮੇਂ ਦੇ ਵਿੱਚ ਯਾਨੀ ਕਿ ਅੱਜ ਸ਼ਾਮ ਤੱਕ ਹੀ ਸ਼ਾਇਦ ਇਹ ਕਲੀਅਰ ਹੋ ਜਾਵੇ ਕਿ ਹਰਦੀਪ ਸਿੰਘ dimpydhillon ਕਿੱਧਰੋਂ ਚੋਣ ਲੜਦੇ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।